ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾ ਆਪਾਂ ਗੱਲ ਕਰਨੀ ਹੈ ਝੋਨੇ ਦੇ ਪਹਿਲੇ ਸ਼ੁਰੂਆਤੀ ਜਿਹੜੇ 20 ਦਿਨ ਹੈ, ਉਹਨਾਂ ਦਿਨਾਂ ਦੇ ਵਿੱਚ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੇ ਆਪਾਂ ਕਿਹੜੀ ਕਿਹੜੀ ਆਪਣੇ ਝੋਨੇ ਨੂੰ ਖਾਦ ਖੁਰਾਕ ਦੇਣੀ ਹੈ ਤੇ ਕਿੰਨੀ ਆਪਾਂ ਯੂਰੀਆ 20 ਦਿਨਾਂ ਦੇ ਵਿੱਚ ਦੇਣੀ ਹੈ, ਤੇ ਸਾਰੀ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਕਿਸਾਨ ਭਰਾਵੋ। ਕਿਉਂਕਿ ਝੋਨਾ ਲੱਗਣ ਤੋਂ ਬਾਅਦ ਜਿਹੜੇ ਪਹਿਲੇ 20 ਦਿਨ ਹੁੰਦੇ ਆ ਕਿਸਾਨ ਭਰਾਵੋ, ਇਹ ਬਹੁਤ ਹੀ ਮਹੱਤਵ ਹੁੰਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਝੋਨਾ ਆਪਣਾ ਫਟਾਰਾ ਕਰਨ ਦੀ ਜਿਹੜੀ ਸਹੀ ਸਟੇਜ ਹੁੰਦੀ ਹੈ, ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਆਪਣਾ ਝੋਨਾ ਫਟਾਰਾ ਕਰਦਾ ਹੈ, ਕਿਉਂਕਿ 5 ਤੋਂ ਲੈ ਕੇ 6 ਦਿਨਾਂ ਦੇ ਵਿੱਚ ਜਿਹੜਾ ਝੋਨਾ ਜੜਦਾ ਏ, ਫਿਰ ਆਪਾਂ ਉਹਨੂੰ ਯੂਰੀਏ ਦੀ ਪਹਿਲੀ ਡੋਜ਼ ਦਿੰਦੇ ਆ। ਫਿਰ ਜਿਹੜਾ ਝੋਨਾ 12 ਦਿਨ ਤੋਂ ਲੈ ਕੇ 20 ਦਿਨ ਦੇ ਵਿੱਚ ਜਿਹੜੀ ਬਹੁਤ ਹੀ ਮਹੱਤਵਪੂਰਨ ਜਿਹੜੀ ਸਟੇਜ ਹੁੰਦੀ ਹੈ ਝੋਨੇ ਦੇ ਫਟਾਰੇ ਦੀ। ਤੇ ਜਿਹੜੀ ਆ PR ਕਿਸਮਾਂ ਕਿਸਾਨ ਭਰਾਵੋ 35 ਕੁ ਦਿਨਾਂ ਤੱਕ ਜਿਹੜੀ ਫਟਾਰਾ ਕਰਦੀ ਹੈ, ਪੂਸਾ 44 ਵੱਧ ਦਿਨ ਤੱਕ ਕਰਦੀ ਹੈ, ਇਹ ਕਰਦੀ ਹੈ 32 ਤੋਂ ਲੈ ਕੇ 35 ਦਿਨ ਤੱਕ ਜਿਹੜੀ ਇਹਨਾਂ ਦੀ ਫਟਾਰੇ ਦੀ ਸਟੇਜ ਹੁੰਦੀ ਹੈ। ਤੇ ਬਾਕੀ ਕਿਸਾਨ ਭਰਾਵੋ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਆਪਣੇ ਦੋਸਤ ਮਿੱਤਰਾਂ ਦੇ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਨਵੇਂ ਕਿਸਾਨ ਭਰਾ ਆਏ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਹੁਣ ਆਪਾਂ ਝੋਨੇ ਦੇ ਵਿੱਚ ਆਪਾਂ ਫਟਾਰੇ ਨੂੰ ਲੈ ਕੇ ਆਪਾਂ ਬਹੁਤ ਤਰ੍ਹਾਂ ਦੇ ਜਿਹੜੇ ਪੈਕਟ ਹੈ ਉਹ ਵਰਤਦੇ ਆ, ਕਿਉਂਕਿ ਹਰੇਕ ਜ਼ਿਮੀਂਦਾਰ ਭਰਾ ਜਿਹੜਾ ਦੁਕਾਨ 'ਤੇ ਜਾ ਕੇ ਇਹੀ ਗੱਲ ਕਹਿੰਦਾ ਵੀ ਸਾਨੂੰ ਕੋਈ ਇਹੋ ਜਿਹੀ ਚੀਜ਼ ਦੇ ਦਿਓ ਜੋ ਮਹਿੰਗੀ ਹੋਵੇ ਪਰ ਜਿਹੜਾ ਝੋਨਾ ਆਪਣਾ ਫਟਾਰਾ ਵੱਧ ਕਰ ਜਾਵੇ। ਆਪਾਂ ਇਹ ਗੱਲ ਜਾ ਕੇ ਦੁਕਾਨਦਾਰ ਨੂੰ ਕਹਿੰਦੇ ਆ। ਤੇ ਮੈਂ ਦੇਖਿਆ ਵੀ ਹੈ ਵੀ ਜਿਹੜੇ ਕਿਸਾਨ ਭਰਾ ਉਹ ਬਹੁਤ ਤਰ੍ਹਾਂ ਦੇ ਪ੍ਰੋਡਕਟ ਪਾਉਂਦੇ ਆ, ਪੈਕਟ ਪਾਉਂਦੇ ਆ, ਕੋਈ 5 ਕਿਲੋ ਦਾ, ਕੋਈ 7 ਕਿਲੋ ਦਾ। ਪਰ ਕਿਸਾਨ ਭਰਾਵੋ ਜਿੱਥੇ ਤੱਕ ਮੈਂ ਤੁਹਾਨੂੰ ਸੋਚਿਆ ਏ ਵੀ ਇਹਨਾਂ ਚੀਜ਼ਾਂ ਦਾ ਕਿਸਾਨ ਭਰਾਵੋ ਝੋਨੇ ਦੇ ਵਿੱਚ ਕੋਈ ਵੀ ਫਾਇਦਾ ਨਹੀਂ। ਮੈਂ ਇਹ ਗੱਲ ਨਹੀਂ ਕਹਿੰਦਾ ਵੀ ਸਾਰੀਆਂ ਚੀਜ਼ਾਂ ਮਾੜੀਆਂ ਹੁੰਦੀਆਂ ਨੇ, ਪਰ ਕਿਸਾਨ ਭਰਾਵੋ ਜਿਹੜੀ ਚੀਜ਼ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਵੀ ਇਹਦੇ ਵਿੱਚ ਹੈਗਾ ਏ ਕੁਛ ਜਾਂ ਫਿਰ ਨਹੀਂ, ਉਹ ਚੀਜ਼ ਨੂੰ ਜੇ ਆਪਾਂ ਝੋਨੇ ਦੇ ਵਿੱਚ ਪਾਵਾਂਗੇ ਕਿਸਾਨ ਭਰਾਵੋ, ਕਿਉਂਕਿ ਅੱਜ ਕੱਲ੍ਹ ਜਿਹੜੀ ਲੁੱਟ ਬਹੁਤ ਹੋ ਰਹੀ ਹੈ। ਸਾਰੀ ਚੀਜ਼ ਨਹੀਂ ਮੈਂ ਕਹਿ ਸਕਦਾ ਵੀ ਹਰੇਕ ਪ੍ਰੋਡਕਟ ਖਰਾਬ ਹੈ, ਪਰ ਆਪਾਂ ਕਿਸੇ ਪਰ ਵੀ ਵਿਸ਼ਵਾਸ ਨਹੀਂ ਕਰ ਸਕਦੇ। ਹੁਣ ਝੋਨੇ ਦੇ ਵਿੱਚ ਜਿਹੜੀ ਚੀਜ਼ ਰੈਕਮੈਂਡ ਹੈਗੀ ਹੈ ਵੀ ਆਹ ਚੀਜ਼ ਦੀ ਜ਼ਰੂਰਤ ਹੈ, ਆਹ ਤੱਤ ਦੀ ਜ਼ਰੂਰਤ ਹੈ, ਜੇ ਆਪਾਂ ਉਹ ਤੱਤ ਝੋਨੇ ਨੂੰ ਦੇ ਦਈਏ ਤਾਂ ਜਿਹੜੇ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਅਨੇਕਾਂ ਪ੍ਰਕਾਰ ਦੀਆਂ ਪਾਉਣ ਦੀ ਕੋਈ ਵੀ ਜ਼ਰੂਰਤ ਹੈਗੀ ਨਹੀਂ। ਹੁਣ ਕਿਸਾਨ ਭਰਾਵੋ ਝੋਨੇ ਦੇ ਵਿੱਚ ਜ਼ਿੰਕ ਹੋ ਗਿਆ, ਕਿਸਾਨ ਭਰਾ ਜ਼ਿੰਕ ਝੋਨੇ ਨੂੰ ਨਹੀਂ ਦੇ ਰਹੇ। ਤੇ ਮੈਂ ਖੇਤ ਦੇ ਵਿੱਚ ਦੇਖਿਆ ਹਰ ਇੱਕ ਖੇਤ ਦੇ ਵਿੱਚ ਜਿਹੜੀ ਜ਼ਿੰਕ ਦੀ ਕਮੀ ਆ ਰਹੀ ਆ।
ਦੇਖਿਆ ਵੀ ਹੈ ਤੇ ਆਪਾਂ ਦੂਰ ਵੀ ਕੀਤੀ ਹੈ। ਤੁਸੀਂ ਇਹ ਝੋਨਾ ਦੇਖ ਰਹੇ ਹੋ, ਇਹਦੇ ਤੁਸੀਂ ਦਿਖਾ ਦਿਓ ਕੋਈ ਵੀ ਪੱਤੇ ਦੇ ਵਿੱਚ ਜੇ ਜ਼ਿੰਕ ਦੀ ਕਮੀ ਹੋਵੇ, ਕਿਉਂਕਿ ਆਪਾਂ ਇਹਨੂੰ ਜ਼ਿੰਕ ਦੇ ਦਿੱਤੀ ਹੈ। ਹੁਣ ਸ਼ੁਰੂਆਤੀ 20 ਦਿਨਾਂ ਦੇ ਵਿੱਚ ਤੁਸੀਂ ਝੋਨੇ ਨੂੰ ਕਿਸਾਨ ਭਰਾਵੋ ਦੋ ਡੋਜ਼ਾਂ ਤਾਂ ਤੁਸੀਂ ਯੂਰੀਆ ਦੀਆਂ ਦੇਣੀਆਂ ਨੇ। ਇੱਕ ਪਹਿਲੀ ਡੋਜ਼ ਦੇ ਨਾਲ ਕਿਸਾਨ ਭਰਾਵੋ ਤੁਸੀਂ ਕੀ ਕਰਨਾ ਹੈ, ਜੇ ਤੁਸੀਂ ਝੋਨੇ ਤੋਂ ਵਧੀਆ ਚੰਗਾ ਝਾੜ ਲੈਣਾ ਚਾਹੁੰਦੇ ਹੋ ਤੇ ਸਾਰੇ ਤੱਤ ਪੂਰੇ ਕਰਕੇ ਵਧੀਆ ਕੁਆਲਿਟੀ ਦੇ ਦਾਣੇ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਝੋਨਾ ਲੱਗਣ ਤੋਂ ਬਾਅਦ ਕਿਸਾਨ ਭਰਾਵੋ 7ਵੇਂ ਤੋਂ ਲੈ ਕੇ 8ਵੇਂ ਦਿਨ ਤੁਸੀਂ ਇੱਕ ਥੈਲਾ ਯੂਰੀਏ ਦਾ ਤੁਸੀਂ ਪਹਿਲੀ ਖੁਰਾਕ ਝੋਨੇ ਨੂੰ ਦੇ ਦੇਣੀ ਹੈ। ਨਾਲ ਇਹਦੇ ਤੁਸੀਂ ਕੀ ਦੇਣਾ ਕਿਸਾਨ ਭਰਾਵੋ, 33% ਵਾਲਾ ਜ਼ਿੰਕ 5 ਤੋਂ ਲੈ ਕੇ 6 ਕਿਲੋ ਤੁਸੀਂ 33% ਵਾਲਾ ਜ਼ਿੰਕ ਲੈ ਸਕਦੇ ਹੋ। ਇਹਨੂੰ ਯੂਰੀਏ ਦੇ ਵਿੱਚ ਨਾਲ ਰਲਾ ਕੇ ਤੁਸੀਂ ਪਹਿਲਾ ਛਿੱਟਾ ਜਿਹੜਾ 7ਵੇਂ ਤੋਂ ਲੈ ਕੇ 8ਵੇਂ ਦਿਨ ਤੁਸੀਂ ਦੇ ਦੇਣਾ ਹੈ। ਤੁਹਾਡੀ ਕੋਈ ਵੀ ਵੈਰਾਈਟੀ ਹੈ, ਕੋਈ ਵੀ ਕਿਸਮ ਹੈ। ਤੇ ਦੂਜੀ ਖੁਰਾਕ ਕਿਸਾਨ ਭਰਾਵੋ ਤੁਸੀਂ 18ਵੇਂ ਤੋਂ 20ਵੇਂ ਦਿਨ ਕੋਸ਼ਿਸ਼ ਕਰੋ ਵੀ ਤੁਸੀਂ 19 ਤੋਂ 20 ਦਿਨ ਦੇ ਵਿੱਚ ਹੀ ਖੁਰਾਕ ਦਿਓ, ਕਿਉਂਕਿ ਆਪਾਂ ਜਿਹੜਾ ਤੀਜਾ ਰੇਹ ਉਹ ਵੀ ਦੇਖਣਾ, ਕਿਉਂਕਿ ਆਪਾਂ 32 ਤੋਂ ਲੈ ਕੇ 35 ਦਿਨ ਦੇ ਵਿੱਚ ਝੋਨੇ ਦੇ ਵਿੱਚ ਯੂਰੀਆ ਪੂਰੀ ਕਰਨੀ ਹੁੰਦੀ ਆ। ਇਸ ਕਰਕੇ ਦੂਜੀ ਡੋਜ਼ ਦੇ ਨਾਲ ਜੇ ਤੁਸੀਂ ਦੇਣਾ ਚਾਹੁੰਦੇ ਹੋ, ਤੁਹਾਡੇ ਫੋਗ ਦੀ ਵੱਧ ਸਮੱਸਿਆ ਆਉਂਦੀ ਹੈ ਜੇ, ਤੁਸੀਂ ਦੂਜੀ ਡੋਜ਼ ਦੇ ਨਾਲ ਕਿਸਾਨ ਭਰਾਵੋ ਇੱਕ ਥੈਲਾ ਯੂਰੀਏ ਦਾ ਤੇ 20 ਕਿਲੋ ਤੁਸੀਂ ਪੋਟਾਸ਼ ਲੈਣੀ ਹੈ MOP 60% ਵਾਲੀ, ਤੁਸੀਂ ਰਲਾ ਕੇ 19 ਤੋਂ 20 ਦਿਨ ਦੇ ਵਿੱਚ ਝੋਨੇ ਨੂੰ ਦੇ ਦੇਣੀ ਹੈ। ਫਿਰ ਕਿਸਾਨ ਭਰਾਵੋ ਤੁਸੀਂ ਝੋਨੇ ਦਾ ਰੰਗ ਦੇਖਿਓ, ਫੁਟਾਰਾ ਦੇਖਿਓ ਤੇ ਗਰੋਥ ਦੇਖਿਓ। ਤੁਹਾਨੂੰ ਕੋਈ ਵੀ ਹੋਰ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ, ਸਿਰਫ ਇਹ ਦੋ ਚੀਜ਼ਾਂ ਪਾ ਦਿਓ ਯੂਰੀਏ ਦੇ ਵਿੱਚ ਰਲਾ ਕੇ, ਤੁਹਾਡਾ ਜਿਹੜਾ ਝੋਨਾ ਝਾੜ ਵੀ ਚੰਗਾ ਦਊਗਾ। ਕਿਉਂਕਿ ਇਹ ਜਿਹੜੇ ਦੋ ਤੱਤ ਹੈ, ਇਹ ਦੋ ਤੱਤਾਂ ਦੀ ਜਿਹੜੀ ਝੋਨੇ ਦੇ ਵਿੱਚ ਮਹੱਤਵਪੂਰਨ ਕੰਮ ਹੈ। ਪੋਟਾਸ਼ ਹੋ ਗਿਆ ਪਲੱਸ ਜ਼ਿੰਕ, ਬਹੁਤਾ ਖਰਚਾ ਵੀ ਹੈ ਨਹੀਂ। 700-800 ਦੀ ਪੋਟਾਸ਼ ਤੇ 500-600 ਦਾ ਜ਼ਿੰਕ, ਟੋਟਲ 13 ਤੋਂ 1400 ਰੁਪਏ ਦਾ ਕਿਸਾਨ ਭਰਾਵੋ ਸਿਰਫ ਆਪਣਾ ਖਰਚਾ ਹੈ। ਤੇ ਝਾੜ ਆਪਾਂ 3 ਤੋਂ ਲੈ ਕੇ 4 ਕੁਇੰਟਲ ਝਾੜ ਜਿਹੜਾ ਆਪਣਾ ਜ਼ਰੂਰ ਕਿਸਾਨ ਭਰਾਵੋ ਵਧੂਗਾ। ਤੇ ਵਰਤ ਕੇ ਜ਼ਰੂਰ ਦੇਖਿਓ ਕਿਸਾਨ ਭਰਾਵੋ, ਇਹੀ ਜਿਹੜੇ ਸ਼ੁਰੂਆਤੀ ਟਾਈਮ ਹੈ 20 ਦਿਨਾਂ ਦੇ ਵਿੱਚ ਸਿਰਫ ਆਪਾਂ ਇਹੀ ਖੁਰਾਕ ਦੇਣੀ ਹੈ ਆਪਣੇ ਝੋਨੇ ਨੂੰ। ਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸਤਿ ਸ਼੍ਰੀ ਅਕਾਲ ਜੀ।